ਜਦੋਂ ਉਹ ਕਹਿੰਦੇ ਨੇ ਨਾ ਵੀ ਮੈਂ ਨਹੀਂ ਹਾਰਦਾ, ਮੈਨੂੰ ਮੇਰੀ ਕੌਮ ਹਰਾਉਂਦੀ ਆ, ਉਹ ਇੱਕ ਇੱਥੋਂ ਦਰਦ ਉੱਠਦਾ ਵੀ ਇਹ ਸਾਡੀ ਕੌਮ ਕਿੱਧਰ ਕਿਹੜੇ ਰਾਹੇ ਜਾ ਰਹੀ ਹੈ। ਇੱਥੋਂ ਚੀਸ ਪੈਂਦੀ ਹੈ, ਇੰਨਾ ਮਨ ਭਰਦਾ ਵੀ ਜਦੋਂ ਕਹਿੰਦੇ ਨੇ ਕੌਮ ਹਰਾਉਂਦੀ ਆ। ਫਾਂਸੀ ਵਾਲੀ ਕੋਠੜੀ 'ਚ ਰਹੇ, ਇੰਦਰਾ ਗਾਂਧੀ ਦਾ ਕਤਲ ਉਹਨਾਂ ਤੇ ਪਾਇਆ, ਦਾੜੀ ਦੇ ਵਾਲ ਪੱਟੇ ਗਏ ਤੇ ਉਹਨਾਂ ਦੇ ਜਬਾੜਾ ਤੋੜਿਆ ਗਿਆ, ਪੈਰਾਂ ਦੇ ਨਹੁੰ ਖਿੱਚੇ ਗਏ। ਓਡੇ ਕੱਦ ਦਾ ਓਡੀ ਕੁਰਬਾਨੀ ਨਾ ਕਿਸੇ ਕਾਂਗਰਸੀ ਕੋਲੇ, ਨਾ ਅਕਾਲੀ ਕੋਲੇ, ਨਾ ਝਾੜੂ ਵਾਲਿਆਂ ਕੋਲੇ, ਨਾ ਬੀਜੇਪੀ ਕੋਲੇ।
ਜੇਲਰ ਕਹਿੰਦਾ ਸੀ, ਕਹਿੰਦਾ ਮਾਨ ਸਾਹਿਬ ਤਾਂ ਅੰਦਰ ਵੀਆਈਪੀ ਵਾਂਗੂ ਰਹੇ ਸੀਗੇ, ਉਹ ਤਾਂ ਬਾਹਰ ਆ ਕੇ ਆਹ ਬਿਆਨ ਦੇਣ ਲੱਗ ਪਏ ਵੀ ਮੇਰੇ ਨਾਲ ਤਸ਼ੱਦਦ ਹੋਇਆ।
ਉਹਨਾਂ ਨੂੰ ਇਹੋ ਜਿਹੀ ਕੋਠੜੀ ਦਿੱਤੀ ਹੋਈ ਸੀ, ਫਾਂਸੀ ਵਾਲੀ ਕੋਠੜੀ, ਫਾਂਸੀ ਵਾਲੀ ਚੱਕੀ ਬੋਲਦੇ ਨੇ ਜਿਹਨੂੰ। ਉਹ ਨਾ ਖੜ ਸਕਦੇ ਸੀ ਚੰਗੀ ਤਰ੍ਹਾਂ, ਨਾ ਬਹਿ ਸਕਦੇ ਸੀ, ਨਾ ਪੈ ਸਕਦੇ ਸੀ। ਫਾਂਸੀ ਦਾ ਹੁਕਮ ਸੀ। ਤੁਸੀਂ ਇਹਦੇ ਪੈਰਾਂ ਦੇ ਨਹੁੰ ਚੈੱਕ ਕਰਕੇ ਦੇਖਿਓ, ਸਰਦਾਰ simarjit ਸਿੰਘ ਮਾਨ ਦੇ ਪੈਰਾਂ ਦੇ ਨਹੁੰ ਹੈ ਨਹੀਂ। ਜੋ ਉਹਨਾਂ ਨੇ ਦਾੜੀ ਦੇ ਵਾਲ ਪੱਟੇ, ਜਬਾੜਾ ਉਹਨਾਂ ਦਾ ਹਿੱਲਿਆ ਹੋਇਆ ਦੇਖਿਓ, ਕਿਉਂਕਿ ਜਦ ਉਹਨਾਂ ਦੇ ਬੱਚੇ ਵੀ ਛੋਟੇ ਛੋਟੇ ਸੀ, ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਜਿਨ੍ਹਾਂ ਦਾ ਬਾਪ ਜੇਲ੍ਹ ਦੇ ਵਿੱਚ ਹੋਵੇ, ਬੱਚਿਆਂ ਦੇ ਟਾਈਮ ਕਿਵੇਂ ਨਿਕਲਿਆ ਹੋਊਗਾ।
ਇਹ ਜੇਲ੍ਹਾਂ ਵਲਟੋਹਾ ਹੋਣੀ ਵੀ ਕਹਿੰਦੇ ਨੇ, ਵਿਰਸਾ ਸਿੰਘ ਵਲਟੋਹਾ ਵੀ ਮੈਂ ਮੇਰੇ ਤੇ ਵੀ ਐਨਐਸਏ ਲੱਗੀ।
ਵਲਟੋਹਾ ਨਹੀਂ, ਉਹ ਨੇ ਜਿਹੜੇ ਹੱਥ ਖੜੇ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਸੀ। ਅੱਜ ਜੋ ਕੁਛ ਮਰਜ਼ੀ ਕਹੀ ਜਾਣ।
ਸਾਡੇ ਲਈ ਉਹਨਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਅਸੀਂ ਜੇ ਗੁਰਸਿੱਖ ਹੋ ਕੇ ਅਸੀਂ ਉਹਨਾਂ ਨੂੰ ਸਪੋਰਟ ਨਹੀਂ ਕਰਨੀ, ਫਿਰ ਸਾਡਾ ਮਰ ਜਾਣਾ ਚੰਗਾ।
ਭਾਈ ਅੰਮ੍ਰਿਤਪਾਲ, ਪੂਰੀ ਜਨਤਾ ਪੂਰੀ ਲੁਕਾਈ ਭਾਈ ਅੰਮ੍ਰਿਤਪਾਲ ਦੇ ਨਾਲ ਆ। ਜਿਹੜੇ congress ਅਕਾਲੀ ਪਿੰਡ ਦੀਆਂ ਪੰਚਾਇਤਾਂ ਨੇ ਇਹ ਕਰ ਲਿਆ ਵੀ ਇੱਕ ਬੂਥ ਲੱਗੂਗਾ, ਕਿਸੇ ਨੂੰ ਵੋਟ ਨਹੀਂ ਪਾਉਣੀ, ਭਾਈ ਅੰਮ੍ਰਿਤਪਾਲ ਨੂੰ ਪਾਉਣੀ। ਉਹ ਤਾਂ ਜਿੱਤਿਆ ਹੀ ਪਿਆ, ਅੱਜ ਤੋਂ ਜੇਤੂ ਐਲਾਨ ਕਰ ਦੋ ਉਹਨੂੰ। ਸੰਗਰੂਰ ਤੋਂ ਹਨੇਰੀ ਚੱਲੂਗੀ, ਤੂਫਾਨ ਬਣ ਕੇ ਖਡੂਰ ਸਾਹਿਬ ਉੱਠੂਗੀ, ਪੂਰਾ ਤੂਫਾਨ ਬਣ ਜੂ ਖਡੂਰ ਸਾਹਿਬ ਜਾਂਦੀ।
ਫਿਕਰ ਹੁੰਦੀ ਹੈ ਅੰਮ੍ਰਿਤਪਾਲ ਦੀ?
ਕੋਈ ਕਸੂਰ ਨਹੀਂ ਸੀ ਉਹਦਾ। ਐਨਐਸਏ ਦੇਸ਼ ਧਰੋਹ ਦਾ ਉਹਨੇ ਕੀ ਕੀਤਾ? ਕੋਈ ਬੰਬ ਬਲਾਸਟ ਕੀਤਾ ਸੀ ਜਾਂ ਕੋਈ ਗੋਲੀ ਚਲਾਈ ਸੀ ਕਿਤੇ, ਜੇ ਕੋਈ ਬੰਦੇ ਦਾ ਕਤਲ ਕੀਤਾ ਸੀ? ਨਹੀਂ ਕੀਤਾ ਨਾ, ਕਿਉਂਕਿ ਸਾਡੇ ਸਿੱਖਾਂ ਤੇ ਜ਼ੁਲਮ ਹੁੰਦੇ ਆਏ ਨੇ ਸੰਤਾਲੀ ਤੋਂ ਲੈ ਕੇ। ਜੇ ਸੰਤਾਲੀ 'ਚ ਵੀ ਹੋਇਆ ਨੁਕਸਾਨ ਸਾਡਾ ਹੋਇਆ, ਚੜ੍ਹਦੇ ਤੇ ਲਹਿੰਦੇ Punjab. ਜੇ ਅਠੱਤਰ 'ਚ ਹੋਏ ਨਰਕਧਾਰੀਆਂ ਨੇ ਮਾਰੇ ਤਾਂ ਸਾਡੇ ਸਿੰਘ ਤੇਰਾਂ ਸਿੰਘ ਸ਼ਹੀਦ ਹੋਏ ਕੀਤੇ, ਸਾਨੂੰ ਇਨਸਾਫ ਨਹੀਂ ਮਿਲਿਆ। ਜੇ ਸਾਡਾ ਚੁਰਾਸੀ 'ਚ ਹਰਿਮੰਦਰ ਸਾਹਿਬ ਢਾਇਆ ਤਾਂ ਸਾਨੂੰ ਇਨਸਾਫ ਨਹੀਂ ਮਿਲਿਆ। ਸਾਨੂੰ ਕਦੇ ਸਿੱਖਾਂ ਨੂੰ ਜੇ ਸਾਡੇ ਬੇਅੰਤੇ ਬੁੱਚੜ ਨੇ ਸਾਡੇ ਚੱਕ ਚੱਕ ਨੌਜਵਾਨ ਜੇਲ੍ਹਾਂ ਦੇ ਵਿੱਚ ਸਿੱਟੇ, ਮਾਰੇ ਝੂਠੇ ਮੁਕਾਬਲੇ ਬਣਾ ਕੇ, ਤਾਂ ਸਾਨੂੰ ਇਨਸਾਫ ਨਹੀਂ ਮਿਲਿਆ। ਤਾਂ ਸਾਡੇ ਅੱਜ ਜਥੇਦਾਰ ਜਗਤਾਰ ਸਿੰਘ ਹਵਾਰਾ ਵਰਗੇ ਜੇਲ੍ਹਾਂ 'ਚ ਨੇ, ਆਪ ਇਨਸਾਫ ਲਿਆ ਉਹਨਾਂ ਨੇ। ਸਾਨੂੰ ਕਦੇ ਇਨਸਾਫ ਨਹੀਂ ਦਿੱਤਾ ਇਹਨਾਂ ਸਰਕਾਰਾਂ ਨੇ। ਇਹ ਦਿੱਲੀ ਦੇ ਦਲਾਲ ਨੇ, ਦਿੱਲੀ ਤੋਂ ਚੱਲਦੇ ਨੇ।
ਤਾਂ ਕੀ ਕਹਿੰਦਾ ਹੈ Punjab ਦਾ ਪੇਂਡੂ ਵੋਟ ਬੈਂਕ, ਗੱਲਬਾਤ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ। ਵੋਟ ਪਾਉਣ ਦਾ ਮਨ ਬਣਾਇਆ?
ਵੀਰ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ।
ਮਾਨ ਸਾਹਿਬ ਨੂੰ?
ਬਿਲਕੁਲ ਜੀ।
ਐਂ ਕਿਉਂ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, Punjab ਪ੍ਰਸਤ ਜੀ ਇਸ ਵੇਲੇ ਕੋਈ ਵੀ ਬੰਦਾ ਹੋਰ ਹੈ ਨਹੀਂਗਾ ਜੀ। ਸਾਡੇ ਏਰੀਏ ਦੇ ਵਿੱਚ ਜਿੰਨੇ ਵੀ ਬੰਦੇ ਖੜੇ ਨੇ ਜੀ, ਕੋਈ ਜ਼ਿਆਦਾ ਪਾਰਟੀਆਂ ਵੈਸੇ ਉਹ ਨੇਗੀਆਂ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ, ਜਾਂ ਦਿੱਲੀ ਤੋਂ ਚੱਲਦੀਆਂ ਨੇ ਜਾਂ ਦਿੱਲੀ ਤੋਂ ਚਲਾਉਣ ਵਾਲੇ ਨੇ।
ਹੂੰ
ਠੀਕ ਹੈ ਜੀ, ਜਿਵੇਂ ਝਾੜੂ ਹੈਗਾ, ਝਾੜੂ ਨੂੰ ਦਿੱਲੀ ਤੋਂ ਚਲਾਇਆ ਜਾਂਦਾ ਹੈ। ਠੀਕ ਹੈ ਜੀ, Punjab ਦੀ ਗੱਲ ਨਹੀਂ ਕਰ ਸਕਦਾ ਉਹ।
ਹੂੰ
ਸਾਨੂੰ Punjab ਨੂੰ ਜੀ ਇੱਕ Punjab ਦੀ ਪਾਰਟੀ ਚਾਹੀਦੀ ਹੈ।
ਹੂੰ
ਇਸ ਵੇਲੇ ਜੀ Punjab ਦੀ ਪਾਰਟੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ ਬਿਨਾਂ ਕੋਈ ਵੀ ਨਹੀਂ ਹੈਗੀ ਜੀ।
ਬਿਲਕੁਲ ਬਿਲਕੁਲ, ਇਹ ਮਾਨ ਸਾਹਿਬ ਦਾ। ਮਾਤਾ ਜੀ, ਮਾਨ ਨੂੰ ਕਹਿੰਦੇ ਵੋਟ ਪਾਵਾਂਗੇ, ਤੁਹਾਡਾ ਕੀ ਮਨ ਬਣਿਆ?
ਸਰਦਾਰ simarjit mann, ਦੇਖੋ ਜੀ, ਉਹਨੇ ਆਪਣੀ ਸਾਰੀ ਜ਼ਿੰਦਗੀ, ਜ਼ਿੰਦਗੀ ਦੇ ਚਾਲੀ ਸਾਲ ਕੌਮ ਦੇ ਲੇਖੇ ਲਾਤੇ। ਜੇ ਤਾਂ ਜੇਲਾਂ ਜੇਲ੍ਹ ਕੱਟੀ ਤੇ ਉਹ ਕੌਮ ਦੀ ਲਈ ਕੱਟੀ, ਕਿਉਂਕਿ ਐਡੇ ਵਜੇ ਡੀਜੀਆਈ ਦਾ ਅਹੁਦਾ ਛੱਡਣਾ, ਆਪਾਂ ਇੱਕ ਚਪੜਾਸੀ ਦਾ ਅਹੁਦਾ ਨਹੀਂ ਛੱਡਦੇ, ਕੌਮ ਦੇ ਪਿੱਛੇ ਛੱਡਿਆ।
ਹੂੰ ਹੂੰ
ਜਦੋਂ ਸਾਡਾ ਅਕਾਲ ਤਖਤ ਢਹਿ ਢੇਰੀ ਕੀਤਾ ਤਾਂ ਉਹਨਾਂ ਨੇ ਆਪਣੇ ਅਹੁਦੇ ਨੂੰ ਲੱਤ ਮਾਰੀ। ਭਾਗਲਪੁਰ ਦੀ ਜੇਲ੍ਹ 'ਚ ਪੰਜ ਛੇ ਸਾਲ ਰਹੇ, ਫਾਂਸੀ ਵਾਲੀ ਕੋਠੜੀ 'ਚ ਰਹੇ। ਇੰਦਰਾ ਗਾਂਧੀ ਦਾ ਕਤਲ ਉਹਨਾਂ ਤੇ ਪਾਇਆ, ਦਾੜੀ ਦੇ ਵਾਲ ਪੱਟੇ ਗਏ ਤੇ ਉਹਨਾਂ ਦੇ ਜਬਾੜਾ ਤੋੜਿਆ ਗਿਆ, ਪੈਰਾਂ ਦੇ ਨਹੁੰ ਖਿੱਚੇ ਗਏ। ਓਡੇ ਕੱਦ ਦਾ, ਓਡੀ ਕੁਰਬਾਨੀ ਨਾ ਕਿਸੇ ਕਾਂਗਰਸੀ ਕੋਲੇ, ਨਾ ਅਕਾਲੀ ਕੋਲੇ, ਨਾ ਝਾੜੂ ਵਾਲਿਆਂ ਕੋਲੇ, ਨਾ ਬੀਜੇਪੀ ਕੋਲੇ।
ਉਹ ਤੁਸੀਂ ਇੱਕ ਜੇਲਰ ਦੀ ਇੰਟਰਵਿਊ ਆਈ ਸੀ, ਕਹਿੰਦੇ ਜੇਲਰ ਕਹਿੰਦਾ ਸੀ, ਕਹਿੰਦਾ ਮਾਨ ਸਾਹਿਬ ਤਾਂ ਅੰਦਰ ਵੀਆਈਪੀ ਵਾਂਗੂ ਰਹੇ ਸੀਗੇ, ਉਹ ਤਾਂ ਬਾਹਰ ਆ ਕੇ ਆਹ ਬਿਆਨ ਦੇਣ ਲੱਗ ਪਏ ਵੀ ਮੇਰੇ ਨਾਲ ਤਸ਼ੱਦਦ ਹੋਇਆ।
ਬਿਲਕੁਲ ਨਹੀਂ ਜੀ, ਜੇਲਰ ਦੀ ਕਹਿੰਦਾ ਉਹਨਾਂ ਨੂੰ ਇਹੋ ਜਿਹੀ ਕੋਠੜੀ ਦਿੱਤੀ ਹੋਈ ਸੀ, ਫਾਂਸੀ ਵਾਲੀ ਕੋਠੜੀ, ਫਾਂਸੀ ਵਾਲੀ ਚੱਕੀ ਬੋਲਦੇ ਨੇ ਜਿਹਨੂੰ। ਉਹ ਨਾ ਖੜ ਸਕਦੇ ਸੀ ਚੰਗੀ ਤਰ੍ਹਾਂ, ਨਾ ਬਹਿ ਸਕਦੇ ਸੀ, ਨਾ ਪੈ ਸਕਦੇ ਸੀ। ਫਾਂਸੀ ਦਾ ਹੁਕਮ ਸੀ। ਜਦੋਂ ਤਰਨ ਤਾਰਨ ਦੇ ਲੋਕਾਂ ਨੇ ਉਹਨਾਂ ਨੂੰ ਮਤਲਬ ਵੋਟਾਂ ਪਾ ਕੇ ਬਾਹਰ ਕੱਢਿਆ ਸੀ।
ਤਾਂ ਤੁਸੀਂ ਕਿਹਨੂੰ ਵੋਟ ਪਾਓਗੇ ਮਾਤਾ ਜੀ?
ਸਿਮਰਨਜੀਤ ਸਿੰਘ ਮਾਨ ਜੀ ਨੂੰ।
ਲਿਹਾਜ਼ ਲਈ ਤਾਂ ਨਹੀਂ ਕਹਿ ਰਹੇ?
ਨਹੀਂ ਜੀ, ਅਸੀਂ ਪਹਿਲੇ ਦਿਨ ਤੋਂ ਉਹਨਾਂ ਦੇ ਨਾਲ ਹੀ ਹਾਂ। ਹਾਂਜੀ।
ਜਿਹੜੀ ਤੁਸੀਂ ਕਹਿ ਰਹੇ ਹੋ ਵੀ ਜੇਲ੍ਹਾਂ ਕੱਟੀਆਂ, ਤਸ਼ੱਦਦ ਹੋਇਆ, ਇਹ ਜੇਲ੍ਹਾਂ ਵਲਟੋਹਾ ਹੋਣੀ ਵੀ ਕਹਿੰਦੇ ਨੇ, ਵਿਰਸਾ ਸਿੰਘ ਵਲਟੋਹਾ ਵੀ ਮੈਂ ਮੇਰੇ ਤੇ ਵੀ ਐਨਐਸਏ ਲੱਗੀ।
ਵਲਟੋਹਾ ਨਹੀਂ, ਉਹ ਨੇ ਜਿਹੜੇ ਹੱਥ ਖੜੇ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਸੀ। ਅੱਜ ਜੋ ਕੁਛ ਮਰਜ਼ੀ ਕਹੀ ਜਾਣ, ਜਿਹੜੇ ਕਾਸਟ ਮਾਨ ਸਾਹਿਬ ਨੇ ਕਰਿਆ, ਤੁਸੀਂ ਇਹਦੇ ਪੈਰਾਂ ਦੇ ਨਹੁੰ ਚੈੱਕ ਕਰਕੇ ਦੇਖਿਓ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪੈਰਾਂ ਦੇ ਨਹੁੰ ਹੈ ਨਹੀਂ। ਜੋ ਉਹਨਾਂ ਨੇ ਦਾੜੀ ਦੇ ਵਾਲ ਪੱਟੇ, ਜਬਾੜਾ ਉਹਨਾਂ ਦਾ ਹਿੱਲਿਆ ਹੋਇਆ ਦੇਖਿਓ, ਕਿਉਂਕਿ ਜਦ ਉਹਨਾਂ ਦੇ ਬੱਚੇ ਵੀ ਛੋਟੇ ਛੋਟੇ ਸੀ, ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਜਿਨ੍ਹਾਂ ਦਾ ਬਾਪ ਜੇਲ੍ਹ ਦੇ ਵਿੱਚ ਹੋਵੇ, ਬੱਚਿਆਂ ਦੇ ਟਾਈਮ ਕਿਵੇਂ ਨਿਕਲਿਆ ਹੋਊਗਾ। ਉਹ ਇੱਕ
ਮਨ ਮਨ ਭਰਦਾ ਉਹ ਜਦੋਂ ਤੁਸੀਂ ਇੰਨੇ ਹਾਲਾਤਾਂ 'ਚ ਜਾਣਦੇ ਹੋ ਜਾਂ
ਬਹੁਤ ਮਨ ਭਰਦਾ ਜਦੋਂ ਉਹ ਕਹਿੰਦੇ ਨੇ ਨਾ ਵੀ ਮੈਂ ਨਹੀਂ ਹਾਰਦਾ, ਮੈਨੂੰ ਮੇਰੀ ਕੌਮ ਹਰਾਉਂਦੀ ਆ। ਉਹ ਇੱਕ ਇੱਥੋਂ ਦਰਦ ਉੱਠਦਾ ਵੀ ਇਹ ਸਾਡੀ ਕੌਮ ਕਿੱਧਰ ਕਿਹੜੇ ਰਾਹੇ ਜਾ ਰਹੀ ਹੈ। ਇੱਥੋਂ ਚੀਸ ਪੈਂਦੀ ਹੈ ਇੱਕ। ਇੰਨਾ ਮਨ ਭਰਦਾ ਵੀ ਜਦੋਂ ਕਹਿੰਦੇ ਨੇ ਕੌਮ ਹਰਾਉਂਦੀ ਆ, ਕੌਮ ਨੂੰ ਜਾਗਣਾ ਚਾਹੀਦਾ। ਮਾਨ ਸਾਹਿਬ ਕਦੇ ਨਹੀਂ ਹਾਰਦੇ ਜੇ ਕੌਮ ਨਾ ਹਰਾਵੇ। ਇੱਕ ਇਹੋ ਜਿਹਾ ਦਰਦ ਉੱਠਦਾ, ਚੀਸ ਪੈਂਦੀ ਆ ਵੀ ਜਦੋਂ ਅਸੀਂ ਹੁਣ ਨਹੀਂ ਐਡੀ ਕੁਰਬਾਨੀ ਨੂੰ ਸਮਝ ਸਕਦੇ, ਫਿਰ ਕਦੋਂ ਸਮਝਾਂਗੇ। ਬਹੁਤ ਵੱਡੀ ਕੁਰਬਾਨੀ ਉਹਨਾਂ ਦੀ, ਬਹੁਤ ਦੇਣ ਆ ਉਹਨਾਂ ਦੀ Punjab ਨੂੰ। ਜੇ ਲੋਕ ਨਾ ਸਮਝੇ ਤਾਂ ਜੋ ਕੁਛ ਮਰਜ਼ੀ ਕਰੀ ਜਾਣ, ਪਰ ਐਕਤੀ
ਤੁਹਾਨੂੰ ਤੁਹਾਨੂੰ ਲੱਗਦਾ ਕਿ ਕਿਉਂਕਿ ਪਿਛਲੀ ਵਾਰ ਜਿਤਾਇਆ ਕਿ ਪੰਥ ਜਿਹੜਾ simarjit mann ਨੂੰ ਹਰਾਉਂਦਾ ਹੈ ਜਾਂ ਮਾਨ ਦੀ ਗੱਲਾਂ ਨਹੀਂ ਸੁਣਦਾ?
ਨਹੀਂ ਜੀ, ਪੰਥ ਨਹੀਂ ਹਰਾਉਂਦਾ। ਕੁਛ ਲੋਕ ਨੇ, ਪੰਥ ਨੇ ਕਦੇ ਮਾਨ ਨੂੰ ਨਹੀਂ ਹਰਾਇਆ। ਪੰਥ ਜਿਹੜਾ ਪੰਥ ਹੈ ਨਾ, ਨਰੋਲ ਪੰਥ, ਉਹ simarjit mann ਦੇ ਨਾਲ ਖੜਾ।
ਮਾਨ ਦੇ ਨਾਲ ਖੜਾ। ਬਿਲਕੁਲ। ਤੁਹਾਨੂੰ ਕੀ ਲੱਗਦਾ ਹੈ ਵੀ ਕੌਣ ਜਿੱਤੂਗਾ?
ਸਰਦਾਰ ਸਿਮਰਨਜੀਤ ਸਿੰਘ ਮਾਨ।
ਸਰਦਾ ਜੀ, ਜੋ ਅੱਜ ਕੱਲ੍ਹ ਦੇ ਹਾਲਾਤ ਹੋ ਰਹੇ ਨੇਗੇ, ਵਿਗੜਦੇ ਜਾ ਰਹੇ ਨੇ ਦਿਨੋਂ ਦਿਨ, ਉਹ ਸੁਧਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਕਰ।
ਕਾਰਨ ਉਹੀ ਸੁਧਾਰ ਸਕਦੇ ਨੇ, ਹਨਾ? ਤੁਹਾਨੂੰ ਕੀ ਲੱਗਦਾ ਮਾਤਾ ਜੀ?
ਅਸੀਂ ਵੀ ਸਿਮਰਜੀਤ ਨੂੰ ਪਾਵਾਂਗੇ ਵੋਟ। ਹਾਂ, ਉਹ ਵੀ ਕੌਮ ਵਾਸਤੇ ਬ- ਬਣਾ ਰਹੇ ਨੇ, ਸਾਰਾ ਕੁਝ ਕਰ ਰਹੇ ਨੇ, ਖੜੇ ਨੇ।
ਕੌਮ ਲਈ ਤਾਂ ਕਹਿੰਦੇ sukhpal khaira ਵੀ ਕਹਿੰਦੇ ਨੇ ਵੀ ਮੈਂ ਕੌਮ ਦੇ ਲਈ ਬਿਆਨ ਦਿੰਦੇ ਆ, ਵੱਖ-ਵੱਖ ਮਸਲਿਆਂ ਤੇ ਖੜਦੇ, ਖਹਿਰਾ ਕਿਉਂ ਨਹੀਂ, ਮਾਨ ਕਿਉਂ?
ਹਾਂ, ਗੁਰਸਿੱਖ ਹਾਂ ਸਹੀ ਹੈ, ਸਹੀ ਹੈ, ਗੁਰਸਿੱਖ ਹੈ ਉਹ।
ਮਾਨ ਸਹੀ ਹੈ ਜੀ, ਮਾਨ ਸਹੀ ਹੈ ਜੀ, ਮਾਨ ਨੂੰ ਪਾਵਾਂਗੇ ਜੀ ਵੋਟ।
ਹਾਂ ਹਾਂ
ਸਾਡੇ ਲਈ ਉਹਨਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਅਸੀਂ ਜੇ ਗੁਰਸਿੱਖ ਹੋ ਕੇ ਅਸੀਂ ਉਹਨਾਂ ਨੂੰ ਸਪੋਰਟ ਨਹੀਂ ਕਰਨਗੇ, ਫਿਰ ਸਾਡਾ ਮਰ ਜਾਣਾ ਚੰਗਾ ਹੈ, ਸਾਡੇ ਤੋਂ ਮਰਨ ਜਾਣਾ ਚੰਗਾ ਹੈ। ਅਸੀਂ ਵੋਟ ਮਾਨ ਨੂੰ ਹੀ ਪਾਵਾਂਗੇ। ਸਾਡੇ ਵਾਸਤੇ ਉਹਨਾਂ ਨੇ ਬਹੁਤ ਕੁਝ ਕੀਤਾ, ਜੇਲ੍ਹਾਂ ਕੱਟੀਆਂ, ਗੁਰਸਿੱਖੀ ਵਾਸਤੇ ਕੱਟੀਆਂ ਨੇ ਨਾ। ਉਹਨੂੰ ਕੀ ਮ- ਅੰਦਰ ਮਾੜੀ ਸੀ, ਉਹ ਬਿਰਧ ਹੋ ਗਏ, ਉਹ ਕਿਉਂ ਨਹੀਂ ਗਏ?
ਵਿਚਾਰੇ ਬਿਰਧ ਹੋ ਗਏ ਤਾਂ।
ਉਹਨਾਂ ਨੇ ਆਪਦਾ ਸਿਦਕ ਨਹੀਂ ਛੱਡਿਆ, ਅਸੀਂ ਵੀ ਉਹਦੇ ਨਾਲ, ਅਸੀਂ ਵੀ ਨਹੀਂ ਆਪਦਾ ਸਿਦਕ ਛੱਡਦੇ। ਹਾਂਜੀ, ਵੋਟ ਮਾਨ ਨੂੰ ਪਾਵਾਂਗੇ।
ਭਗਵੰਤ ਮਾਨ ਸਾਹਿਬ ਕਹਿੰਦੇ ਜਿੱਤ ਤਾਂ ਅਸੀਂ ਰਹੇ ਹਾਂ, ਸਾਡੀ ਇਹ ਰਾਜਧਾਨੀ।
ਉਹ ਬਹੁਤ ਕੁਝ ਕਹਿੰਦੇ ਨੇ, ਜਦ ਮੈਂ ਲੜਦੀ ਹਾਂ, ਮੈਂ ਕਹਿੰਦੀ ਹਾਂ ਮੈਂ ਚੰਗੀ ਹਾਂ ਤੂੰ ਮਾੜਾ, ਐ ਨਹੀਂ ਹੁੰਦਾ ਪੁੱਤ ਜੀ। ਇਹ ਤਾਂ ਵੋਟ ਤਾਂ ਚੰਗਾ ਤਾਂ ਚੰਗਿਆਈ ਹੁੰਦੀ ਹੈ, ਮੇਰੇ ਨਾਲ ਤੇਰੇ ਨਾਲ ਕੋਈ ਚੰਗਿਆਈ ਨਹੀਂ। ਜੇ ਚੰਗਿਆਈ ਕਰਦਾ ਤਾਂ ਪੰਥ ਕਰਦਾ ਹੈ, ਸਿਮਰਜੀਤ ਸਿੰਘ ਮਾਨ ਕਰਦਾ ਹੈ ਤਾਂ ਉਹਦੀ ਵਡਿਆਈ ਹੈ। ਐਵੇਂ ਵਡਿਆਈ ਤਾਂ ਹਰ ਕੋਈ ਕਰਦਾ, ਉਹ ਕਹਿੰਦਾ ਮੈਂ ਹੈ
ਖਡੂਰ ਸਾਹਿਬ ਤੋਂ ਕੀ ਲੱਗਦਾ ਮੈਨੂੰ? ਖਡੂਰ ਸਾਹਿਬ ਤੋਂ ਕੌਣ ਜਿੱਤੂ?
ਖਡੂਰ ਸਾਹਿਬ।
simarjit mann ਹੈ ਜਿੱਤੂ।
ਖਡੂਰ ਸਾਹਿਬ ਦਾ ਭਾਈ ਅੰਮ੍ਰਿਤਪਾਲ ਲੈ ਕੇ ਜਾਣਾ।
ਹਾਂਜੀ,
ਭਾਈ ਅੰਮ੍ਰਿਤਪਾਲ, ਪੂਰੀ ਜਨਤਾ, ਪੂਰੀ ਲਕਾਈ ਜੇ ਅ, ਉਹ ਪੂਰੀ ਲਕਾਈ ਅੰਮ੍ਰਿਤਪਾਲ ਦੇ ਨਾਲ ਆ। ਜਿਹੜੇ congress ਅਕਾਲੀ ਪਿੰਡ ਦੀਆਂ ਪੰਚਾਇਤਾਂ ਨੇ ਇਹ ਕਰ ਲਿਆ ਵੀ ਇੱਕ ਬੂਥ ਲੱਗੂਗਾ, ਕਿਸੇ ਨੂੰ ਵੋਟ ਨਹੀਂ ਪਾਉਣੀ, ਭਾਈ ਅੰਮ੍ਰਿਤਪਾਲ ਨੂੰ ਪਾਉਣੀ ਹੈ। ਉਹ ਤਾਂ ਜਿੱਤਿਆ ਹੀ ਪਿਆ, ਅੱਜ ਤੋਂ ਜੇਤੂ ਐਲਾਨ ਕਰ ਦੋ ਉਹਨੂੰ, ਸਿਮ ਆ ਭਾਈ ਅੰਮ੍ਰਿਤਪਾਲ।
ਉਹ ਕਹਿੰਦੇ ਵਿਰੋਧੀ ਕਹਿੰਦੇ ਵੀ ਸੋਸ਼ਲ ਮੀਡੀਆ ਦੀ ਹਵਾ ਆ, ਇਹਦੀ ਫੂਕ ਨਿਕਲ ਜੂਗੀ।
ਬਿਲਕੁਲ ਸੋਸ਼ਲ ਮੀਡੀਆ ਦੀ ਹਵਾ ਨਹੀਂ, ਇੱਥੇ ਹੀ ਤੁਸੀਂ ਉਹ ਦੇਖ ਲਿਓ ਇੱਕ ਇੱਕ ਜੂਨ ਨੂੰ ਜਦੋਂ ਵੋਟਾਂ ਪੈਣਗੀਆਂ ਕਿ ਹਵਾ ਇਹ ਹਨੇਰੀ ਆ ਭਾਈ ਅੰਮ੍ਰਿਤਪਾਲ ਦੇ ਸ- ਸੰਗਰੂਰ ਤੋਂ ਹਨੇਰੀ ਚੱਲੂਗੀ, ਤੂਫਾਨ ਬਣ ਕੇ ਖਡੂਰ ਸਾਹਿਬ ਉੱਠੂਗੀ, ਪੂਰਾ ਤੂਫਾਨ ਬਣ ਜੂ ਖਡੂਰ ਸਾਹਿਬ ਜਾਂਦੀ ਭਾਈ ਅੰਮ੍ਰਿਤਪਾਲ ਦੀ।
ਇਹ ਕਹਿੰਦੇ ਵੀ ਸੋਸ਼ਲ ਮੀਡੀਆ ਦੀ ਹਵਾ ਆ, ਕਿਉਂਕਿ ਜਦੋਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ ਸੀ ਉਦੋਂ ਕਿੰਨੇ ਕੁ ਧਰਨੇ ਲੱਗ ਗਏ, ਲੋਕ ਕਿੰਨੇ ਕੁ ਸਮਰਥਨ ਚ ਆ ਗਏ, ਉਹੀ ਵੋਟ ਨਹੀਂ ਪੈਣੀ ਜਿਵੇਂ ਲੋਕ ਨਹੀਂ ਸੀ
ਪੂਰੀ ਲਕਾਈ ਉਹਦੇ ਸਮਰਥਨ ਚ ਆ। ਤੁਸੀਂ ਰੋਜ਼ ਦੇਖਦੇ ਹੋ ਨਾ ਪਿੰਡਾਂ ਦੇ ਲ- ਪੰਚਾਇਤਾਂ, ਉਹ ਤਾਂ ਸੋਸ਼ਲ ਮੀਡੀਆ ਤੇ ਨਹੀਂ ਪਾਉਂਦੇ ਜਾ ਕੇ ਕੋਈ ਕਰਦਾ। ਪੰਚਾਇਤਾਂ ਕੀ ਕਹਿੰਦੀਆਂ ਨੇ, ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਕੋਈ ਆਪ ਵਾਲਾ, ਸਾਰੇ ਝਗੜੇ।
ਆਏ। ਫਿ- ਫਿਕਰ ਹੁੰਦੀ ਹੈ ਅੰਮ੍ਰਿਤਪਾਲ ਦੀ?
ਬਿਲਕੁਲ ਫਿਕਰ ਨਹੀਂ, ਜਨਤਾ ਨੇ ਜਿਤਾਉਣਾ, ਸਾਨੂੰ ਕੋਈ ਫਿਕਰ ਨਹੀਂ ਉਹਦੀ। ਉਹਦੀ ਇਹ ਆ ਜੇਲ੍ਹ 'ਚ ਬੈਠੇ ਦੀ ਹੈਗੀ, ਇੱਥੇ ਲੱਗਦੀ ਆ ਜੇਲ੍ਹ 'ਚ ਬੈਠੇ ਦੀ ਤਾਂ, ਕਿਉਂਕਿ ਕਸੂਰ ਕੋਈ ਨਹੀਂ ਸੀ। ਜਿਹੜਾ ਅੰਮ੍ਰਿਤ ਛਕਾਉਂਦਾ, ਨਸ਼ੇ ਛਡਾਉਂਦਾ, ਉਹ ਤੇ ਐਨ ਐਸ ਏ ਲਾਈ ਗਈ। ਕਿਉਂ? ਜੋ ਉਹਨੇ ਥਾਣੇ 'ਚ ਕੀਤਾ ਸੀ ਜਿਹੜਾ ਕੋਈ ਉਹਨੀ ਕੁ ਉਹਨੂੰ ਸਜ਼ਾ ਦੇ ਦਿੰਦੇ, ਉਹ ਡਿਬਰੂਗੜ੍ਹ ਨਾ ਭੇਜਦੇ, Punjab 'ਚ ਭੇਜ ਦਿੰਦੇ। ਕੋਈ ਕਸੂਰ ਨਹੀਂ ਸੀ ਉਹਦਾ। ਐਨ ਐਸ ਏ ਦੇਸ਼ ਧਰੋਹ ਦਾ ਉਹਨੇ ਕੀ ਕੀਤਾ? ਕੋਈ ਬੰਬ ਬਲਾਸਟ ਕੀਤਾ ਸੀ?
ਜਾਂ ਕੋਈ ਮ, ਗੋਲੀ ਚਲਾਈ ਸੀ ਕਿਤੇ? ਜੇ ਕੋਈ ਬੰਦੇ ਦਾ ਕਤਲ ਕੀਤਾ ਸੀ? ਨਹੀਂ ਕੀਤਾ ਨਾ, ਕਿਉਂਕਿ ਸਾਡੇ ਸਿੱਖਾਂ ਤੇ ਜ਼ੁਲਮ ਹੁੰਦੇ ਆਏ ਨੇ ਸੰਤਾਲੀ ਤੋਂ ਲੈ ਕੇ। ਜੇ ਸੰਤਾਲੀ 'ਚ ਵੀ ਹੋਇਆ, ਨੁਕਸਾਨ ਸਾਡਾ ਹੋਇਆ, ਚੜ੍ਹਦੇ ਤੇ ਲਹਿੰਦੇ Punjab ਦਾ। ਜੇ ਅਠੱਤਰ 'ਚ ਹੋਏ ਨ- ਨਰਕਧਾਰੀਆਂ ਨੇ ਮਾਰੇ ਤਾਂ ਸਾਡੇ ਸਿੰਘ ਤੇਰਾਂ ਸਿੰਘ ਸ਼ਹੀਦ ਹੋਏ ਕੀਤੇ, ਸਾਨੂੰ ਇਨਸਾਫ ਨਹੀਂ ਮਿਲਿਆ। ਜੇ ਸਾਡਾ ਚੁਰਾਸੀ 'ਚ ਹਰਿਮੰਦਰ ਸਾਹਿਬ ਢਾਇਆ ਤਾਂ ਸਾਨੂੰ ਇਨਸਾਫ ਨਹੀਂ ਮਿਲਿਆ। ਸਾਨੂੰ ਕਦੇ ਸਿੱਖਾਂ ਨੂੰ, ਜੇ ਸਾਡੇ ਬੇਅੰਤੇ ਬੁੱਚੜ ਨੇ ਸਾਡੇ ਚੱਕ ਚੱਕ ਨੌਜਵਾਨ ਜੇਲ੍ਹਾਂ ਦੇ ਵਿੱਚ ਸਿੱਟੇ, ਮਾਰੇ ਝੂਠੇ ਮੁਕਾਬਲੇ ਬਣਾ ਕੇ, ਤਾਂ ਸਾਨੂੰ ਇਨਸਾਫ ਨਹੀਂ ਮਿਲਿਆ। ਤਾਂ ਸਾਡੇ ਅੱਜ ਜਥੇਦਾਰ ਜਗਤਾਰ ਸਿੰਘ ਹਵਾਰਾ ਵਰਗੇ ਜੇਲ੍ਹਾਂ 'ਚ ਨੇ, ਆਪ ਇਨਸਾਫ ਲਿਆ ਉਹਨਾਂ ਨੇ। ਸਾਨੂੰ ਕਦੇ ਇਨਸਾਫ ਨਹੀਂ ਦਿੱਤਾ ਇਹਨਾਂ ਸਰਕਾਰਾਂ ਨੇ। ਇਹ ਦਿੱਲੀ ਦੇ ਦਲਾਲ ਨੇ, ਦਿੱਲੀ ਤੋਂ ਚੱਲਦੇ ਨੇ।
ਵੋਟਾਂ 'ਚ ਇਨਸਾਫ ਕਰੋਗੇ?
ਹਾਂ, ਵੋਟਾਂ 'ਚ ਅਸੀਂ ਆਪਣੇ ਸ਼ਾਂਤਮਈ ਢੰਗ ਨਾਲ ਵੋਟਾਂ 'ਚ ਇਨਸਾਫ ਲਵਾਂਗੇ।
ਮਾਤਾ ਜੀ, ਤੁਹਾਨੂੰ ਕੀ ਲੱਗਦਾ ਕੌਣ ਜਿੱਤੂਗਾ?
ਸਾਡੀ ਤਾਂ ਭਾਈ ਵੋਟ ਵੀ simarjit mann ਨੂੰ, ਸਪੋਰਟ ਵੀ ਉਸੇ ਦੀ ਹੈ।
ਹੂੰ, ਆਹ ਵੱਡੀ ਗੱਲ ਹੈ। ਸਪੋਰਟ ਸਪੋਰਟ ਕਿਵੇਂ ਕਰ ਰਹੇ ਹੋ ਫਿਰ? ਵੋਟ ਤਾਂ ਦੇ ਦੋਗੇ?
ਵੋਟ ਵੀ ਤੇ ਸਪੋਰਟ ਵੀ ਕਰਾਂਗੇ। ਸਪੋਰਟ ਅੱਗੇ ਵੀ ਕਰਦੇ ਆ, ਜਦ ਹਾਰ ਗਿਆ ਜਦ ਵੀ ਸਪੋਰਟ ਕੀਤੀ ਹੈ, ਹੁਣ ਜਿੱਤਣਾ ਆਵਾਂਗੇ ਹੁਣ ਵੀ ਸਪੋਰਟ ਕਰਾਂਗੇ। ਅਸੀਂ ਤਾਂ ਸ਼ੁਰੂ ਤੋਂ ਅਸੀਂ ਅਸੀਂ ਤਿਤਲੀ ਵਾਂਗੂ ਉਹ ਤੇ ਉੱਡ ਗਏ, ਉਹ ਤੇ ਉੱਡ ਕੇ ਬੈਠੇ ਅਸੀਂ। ਇੱਕ ਥਾਂ ਉਹ ਬੈਠਾ, ਇੱਕ ਥਾਂ ਵੀ ਅਸੀਂ ਬੈਠੇ, ਉੱਥੇ ਹੀ ਬੈਠੇ।
ਆ ਤਿਤਲੀ ਵਾਲੀ ਗੱਲ ਕਹਿਤੀ ਮਾਤਾ ਨੇ, ਤਿਤਲੀ ਵਾਲੀਆਂ ਬੜੀਆਂ ਖਬਰਾਂ ਤੁਸੀਂ ਵੀ ਸੁਣੀਆਂ ਹੋਣੀਆਂ।
ਤਿਤਲੀਆਂ ਹੀ ਨੇ, ਇੱਕ ਡਾਲ ਤੋਂ ਉੱਡੀ ਦੂਜੀ ਡਾਲ ਤੇ ਬਹਿ ਗਈ ਸਾਰੇ। ਖ- ਖੈਰਾ ਕੀ ਆ? ਖੈਰਾ ਵੀ ਤਿਤਲੀ ਆ, ਕਦੇ ਪੀਪਲ ਬਣਾ ਲਈ, ਕਦੇ ਆਮ ਚ ਚਲਿਆ ਗਿਆ, ਕਦੇ ਹੁਣ ਆ ਗਿਆ congress ਚ। ਫੇਰ ਹੁਣ ਕਹਿੰਦਾ, ਖੈਰੇ ਤੋਂ ਸਵਾਲ ਪੁੱਛਿਆ ਸੀ ਤੁਹਾਡੇ ਵਰਗੇ ਪੱਤਰਕਾਰਾਂ ਨੇ, ਕਹਿੰਦੇ ਕੀ ਤੁਸੀਂ ਜਾਂਦੇ ਹੋ ਤਾਂ ਤੁਸੀਂ ਐਨਐਸਏ ਬਾਰੇ ਬੋਲਦੇ ਹੋ, ਤੁਸੀਂ ਧਾਰਮਿਕ ਸਟੇਜ ਤੇ ਜਾਂਦੇ ਹੋ, ਬੋਲਦੇ ਹੋ, ਧਰਨਿਆਂ ਤੇ ਵੀ ਜਾਂਦੇ ਹੋ, ਪਰ ਕੀ ਤੁਸੀਂ ਅੰਮ੍ਰਿਤਪਾਲ ਦੀ ਸਪੋਰਟ ਕਰੋਗੇ Khadur ਸਾਹਿਬ ਤੋਂ? ਤਾਂ ਕਹਿੰਦਾ ਮੈਂ ਪਾਰਟੀ ਤੇ ਬੰਨਿਆ ਹੋਇਆ, ਮੈਂ ਕਿਵੇਂ ਕਰ ਸਕਦਾ? ਫਿਰ ਤੁਸੀਂ ਦੇਖੋ ਵੀ ਉਹਨਾਂ ਦਾ ਗਲਾ ਗਲ 'ਚ ਪਟਾ ਪਾਰਟੀ ਦਾ ਪਾ ਲਿਆ, ਉਹ ਉਹ ਕਹਿੰਦਾ ਮੈਂ ਸਿੱਖਾਂ ਦੀ ਕਰਦਾ, ਫਿਰ ਕਿਵੇਂ ਬੋਲੂਗਾ ਉੱਥੇ ਜਾ ਕੇ?
ਬੋਲੂਗਾ ਬਿਲਕੁਲ। ਬਾਈ, ਕੀ ਲੱਗਦਾ ਤੁਹਾਨੂੰ, ਕਿਹਨੂੰ ਵੋਟ ਪਾਉਣ ਦਾ ਮਨ ਬਣਾਇਆ?
simarjit mann ਨੂੰ ਪਾਉਣਾ।
ਮਾਨ ਨੂੰ ਵੋਟ ਪਾਉਣੀ?
ਹਾਂ, ਮਾਨ ਨੂੰ ਪਾਉਣਾ।
ਕਾਰਨ?
ਕਾਰਨ ਕਿ ਪਹਿਲੇ ਦਿਨ ਤੋਂ ਹੀ ਇਹਦੇ ਨਾਲ ਆ, ਇਹਦੇ ਨਾਲ ਰਹਾਂਗੇ। ਇਹਨੇ ਸਿੱਖ ਪੰਥ ਵਾਸਤੇ ਬਹੁਤ ਕੁਛ ਕੀਤਾ ਹੈ ਔਰ ਕਰਦਾ ਰਿਹਾ।
ਹੂੰ ਬਿਲਕੁਲ, ਅਸੀਂ ਵੀ ਸਵੇਰ ਦੀ ਇੰਟਰਵਿਊ ਕਰ ਰਹੇ ਹਾਂ, ਤੀਸਰਾ ਚੌਥਾ ਪਿੰਡ ਹੈਗਾ। ਕਿਤੇ ਵਿਰੋਧੀ ਇਸ ਗੱਲ ਦਾ ਗੁੱਸਾ ਨਾ ਕਰ ਲੈਣ ਕਿ ਸਾਡੇ ਹੱਕ 'ਚ ਬੋਲਣ ਵਾਲਾ ਕੋਈ ਆਇਆ ਹੀ ਨਹੀਂ ਬਾਈ, ਸਾਨੂੰ ਕਹੀ ਜਾਣਗੇ ਸੱਚੀ ਨਹੀਂ ਮਿਲਿਆ ਵੀ।
ਅਸਲ 'ਚ ਵੀਰ ਜੀ, ਅਸਲ 'ਚ ਕੀ ਹੈ ਜੀ, ਸਾਡੇ ਕੋਲੇ ਆਪਸ਼ਨ ਹੈ ਕੋਈ ਨਹੀਂ। ਜਿਹੜੇ Punjab ਦੇ ਲੋਕ ਨੇ, ਜਿਹੜਾ ਬੰਦਾ ਸੁਹਿਰਦ ਹੈਗਾ, ਸੁਹਿਰਦ ਹੈ ਕਿ ਜੇਕਰ Punjab ਪ੍ਰਤੀ ਸੋਚੀਏ, ਸਾਡੇ ਕੋਲ ਹੋਰ ਹੱਲ ਹੈ ਕੋਈ ਨਹੀਂ।
ਉਹੀ ਮੈਂ ਸੋਚਦਾ ਵੀ ਲੋਕ ਵਾਰ-ਵਾਰ ਮਾਨ ਦਾ ਨਾਮ ਲੈ ਰਹੇ, ਸਾਡੀ ਇੰਟਰਵਿਊ ਚੱਲੂਗੀ, sukhpal khaira ਵੀ ਗੁੱਸਾ ਕਰ ਜਾਣਗੇ, meet hayer ਵੀ, ਕਿ ਤੁਸੀਂ ਜਾਣਬੁੱਝ ਕੇ ਕਰ ਰਹੇ ਹੋ।
ਅਸੀਂ ਤੁਹਾਨੂੰ ਅਸੀਂ ਤੁਹਾਨੂੰ ਦੱਸਦੇ ਵੀ ਅਸੀਂ ਕੀ ਕਰੀਏ। Punjab ਦੇ ਪਾਣੀ ਨੇ, Punjab ਦੇ ਪਾਣੀਆਂ ਬਾਰੇ congress ਨੇ ਕੀ ਕੀਤਾ ਸਾਡੇ ਨਾਲ? ਠੀਕ ਹੈ ਜੀ।
ਹੂੰ
Punjab ਦੀ ਜਵਾਨੀ ਮਾਰੀ, ਸਾਨੂੰ ਕਿਸੇ ਨੇ ਇਨਸਾਫ ਦਿੱਤਾ? ਨਹੀਂ ਦਿੱਤਾ। ਠੀਕ ਹੈ ਜੀ। ਬੀਜੇਪੀ ਹੈਗੀ, ਬੀਜੇਪੀ ਨੂੰ ਦੋ ਹਜ਼ਾਰ ਚੌਦਾਂ ਤੋਂ ਆਈ ਹੈ ਬੀਜੇਪੀ, ਬੀਜੇਪੀ ਨੇ Punjab ਨਾਲ ਕੋਈ ਇਨਸਾਫ ਨਹੀਂ ਕੀਤਾ।
ਕੋਈ ਇਨਸਾਫ। ਸੋ ਆਹ ਸਾਰੀਆਂ ਚੀਜ਼ਾਂ ਲਿਖੀਆਂ ਪਈਆਂ, ਨੋਟ ਉਂਗਲਾਂ ਤੇ ਕੀਤੀਆਂ ਹੋਈਆਂ। ਬਾਈ, ਕਿਹਨੂੰ ਵੋਟ ਪਾਉਂਗੇ?
simarjit ਸਿੰਘ ਮਾਨ ਨੂੰ ਜੀ।
ਮਾਨ ਨੂੰ।
ਹਾਂਜੀ।
ਤੁਸੀਂ ਤਾਂ ਖੈਰੇ ਨੂੰ ਪਾ ਲਓ।
ਨਹੀਂ ਨਹੀਂ, ਮਾਨ ਨੂੰ ਪਾ, ਪਹਿਲਾਂ ਵੀ ਮਾਨ ਨੂੰ ਪਾਉਂਦੇ ਤੇ ਐਤਕੀ ਮਾਨ ਨੂੰ।
ਬਾਈ ਨਾ ਕਰਦੇ। ਵੀਰੇ, ਤੁਹਾਨੂੰ ਕੀ ਲੱਗਦਾ?
ਸਰ, ਮਾਨ ਨੂੰ ਪਾਵਾਂਗੇ ਜੀ। ਪਹਿਲੇ ਤਾਂ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਂਦੇ ਆ, ਹੁਣ ਵੀ ਪਾਵਾਂਗੇ, ਵੋਟ ਵੀ ਕਰਾਂਗੇ, ਪਾਵਾਂਗੇ, ਸਪੋਰਟ ਵੀ ਕਰਾਂਗੇ।
ਆਜੋ ਬਾਈ।
ਇਹਨਾਂ ਨੂੰ ਕੀ ਫਾਇਦਾ ਜੀ, ਇਹਦਾ ਅੰਨੇ ਦੇ ਐਨਕ ਲਾਉਣ ਵਾਲਾ ਕੰਮ ਹੈ।
ਉਹ
ਕਿਸੇ ਨੂੰ ਵੀ ਪਾ ਲਓ, ਹੁਣ ਆਪਾਂ ਦੇਖਦੇ ਆ ਰਹੇ ਹਾਂ ਪਹਿਲਾਂ ਤੋਂ ਹੀ। ਇਹਨਾਂ ਨੂੰ ਕੋਈ ਅੱਗੇ ਪਿੱਛੇ ਕੋਈ ਇੱਥੇ ਨਹੀਂ ਦਿੰਦਾ ਹੈਗਾ ਜੀ।
ਭਾਈ ਭਗਵੰਤ ਮਾਨ ਕਹਿੰਦੇ ਵੀ ਸਾਡਾ ਗੜ੍ਹ ਰਾਜਧਾਨੀ ਆ ਸਾਡੀ, ਆਜੋ ਥੋੜਾ ਜਿਹਾ ਅੱਗੇ ਆਜੋ, ਵੀ ਸਾਡਾ ਗੜ੍ਹ ਆ ਰਾਜਧਾਨੀ ਆ, ਸੰਗਰੂਰ ਤਾਂ ਅਸੀਂ ਜਿੱਤੀ ਬੈਠੇ ਆ, ਤੇਰਾਂ ਜ਼ੀਰੋ ਕਰਾਂਗੇ Punjab.
ਆ ਅ, ਡੇਢ ਸਾਲ ਪਹਿਲਾਂ ਹਰਾ ਹਰਾਏ ਨੇ ਇਹ ਦੋ ਸਰਕਾਰਾਂ।
ਉਹ ਤਾਂ ਕੈਂਡੀਡੇਟ ਮਾੜਾ ਸੀ ਕਹਿੰਦੇ ਉਦੋਂ, ਹੁਣ ਤਾਂ meet hayer ਆ, ਮਿਨਿਸਟਰ ਹੈ, ਪੂਰਾ ਮੰਝਾ ਹੋਇਆ ਖਿਡਾਰੀ ਹੈ।
ਨਹੀਂ, meet hayer ਲਿਆਂਦਾ, ਉੱਥੋਂ ਸੀਟ ਵਿਹਲੀ ਕਰੀ ਆ, Punjab ਦਾ ਪੈਸਾ ਬਰਬਾਦ ਹੀ ਕਰਨਾ। ਹੁਣ ਇਹਨਾਂ ਨੂੰ ਕੋਈ ਹੋਰ ਕੈਂਡੀਡੇਟ ਨਹੀਂ ਮਿਲਿਆ ਉਰੇ ਖੜਾਉਣ ਵਾਸਤੇ, ਤਈਓ ਪੁਰਾਣਾ ਮੰਤਰੀ ਚੱਕ ਕੇ ਖੜਾਇਆ ਨਾ।
ਵੋਟਾਂ ਐਤਕੀ ਮਾਨ ਸਾਹਿਬ ਨੂੰ ਹੈ। ਸੋ ਗੱਲਬਾਤ ਕਰ ਰਹੇ ਸੀਗੇ, ਤੁਸੀਂ ਦੇਖਿਆ ਕਿ ਬੰਦੇ ਵੀ ਕਹਿ ਰਹੇ ਨੇ ਕਿ ਵੋਟ simarjit mann ਨੂੰ, ਬੀਬੀਆਂ ਨਾਲ ਗੱਲ ਕੀਤੀ, ਕਹਿੰਦੇ ਵੋਟ ਦੇ ਨਾਲ ਦੀ ਨਾਲ ਸਪੋਰਟ ਵੀ ਮਾਨ ਨੂੰ। ਸੋ ਦੇਖਦੇ ਹਾਂ ਸੰਗਰੂਰ ਦਾ ਜਿਹੜਾ ਚੋਣ ਅਖਾੜਾ, ਹਾਲੇ ਦਿਨ ਪਏ ਨੇ, ਭਖਣਾ ਹੈ, ਵੋਟ ਇੱਧਰ ਉੱਧਰ ਵੀ ਹੋਣੀ ਹੈ, ਕੀ ਲੋਕ ਆਪਦੇ ਸਟੈਂਡ ਤੇ ਖੜੇ ਰਹਿੰਦੇ ਨੇ, ਚੋਣਾਂ ਵਾਲੇ ਦਿਨ ਰਿਜ਼ਲਟ ਕੀ ਨਿਕਲਦਾ ਹੈ, ਇਹ ਦੇਖਣਾ ਦਿਲਚਸਪ ਰਹੇਗਾ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।